In the name of our God, I ask you to have mercy upon the people in our country who are scared now.
ਇਹ ਉਹ ਪਲ ਹਨ ਜਦੋਂ ਵਾਸ਼ਿੰਗਟਨ ਨੈਸ਼ਨਲ ਕੈਥੇਡਰਲ ਵਿਖੇ ਕਰਵਾਈ ਗਈ ਸਰਵਿਸ ਦੇ ਦੌਰਾਨ ਬਿਸ਼ਪ ਮਾਰੀਅਨ ਐਡਗਰ ਨੇ ਰਾਸ਼ਟਰਪਤੀ Trump ਨੂੰ ਪ੍ਰਵਾਸੀਆਂ ਤੇ ਰਹਿਮ ਕਰਨ ਦੇ ਲਈ ਕਿਹਾ। ਉੱਥੇ ਹੀ ਅਮਰੀਕਾ ਦੇ ਰਾਸ਼ਟਰਪਤੀ ਨੇ ਇਸ ਸਰਵਿਸ ਦੀ ਆਲੋਚਨਾ ਕੀਤੀ ਹੈ। ਇੱਥੇ ਰਾਸ਼ਟਰਪਤੀ ਡੋਨਾਲਡ Trump ਨੂੰ ਇੱਕ ਉਪਦੇਸ਼ ਦੇ ਲਈ ਬੁਲਾਇਆ ਗਿਆ ਸੀ। ਮਾਰੀਅਨ ਐਡਗਰ ਬੂਡੇ ਨੇ LGBT ਤੇ ਪ੍ਰਵਾਸੀ ਭਾਈਚਾਰਿਆਂ ਦੇ ਵਿੱਚ ਡਰ ਦੀਆਂ ਭਾਵਨਾਵਾਂ ਦਾ ਹਵਾਲਾ ਦਿੰਦੇ ਹੋਏ Trump ਨੂੰ ਰਹਿਮ ਦੀ ਅਪੀਲ ਕੀਤੀ ਹੈ। ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕਣ ਤੋਂ ਥੋੜ੍ਹੀ ਦੇਰ ਬਾਅਦ Trump ਨੇ ਕਿਹਾ ਕਿ ਉਹ ਇਹ ਨੀਤੀ ਬਣਾਉਣਗੇ ਕਿ ਸਿਰਫ ਦੋ ਲਿੰਗ ਹਨ, ਮਰਦ ਅਤੇ ਔਰਤ। ਉਹਨਾਂ ਨੇ ਦੇਸ਼ ਗੈਰਕਾਨੂੰਨੀ ਅਤੇ ਇਮੀਗ੍ਰੇਸ਼ਨ ਨੂੰ ਖਤਮ ਕਰਨ ਦੀ ਸਹੁੰ ਵੀ ਖਾਧੀ ਹੈ। ਸਰਵਿਸ ਤੋਂ ਬਾਅਦ ਜਦੋਂ Trump ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਪ੍ਰੈਸ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਇਹ ਇੱਕ ਵਧੀਆ ਸਰਵਿਸ ਨਹੀਂ ਸੀ, ਇਹ ਹੋਰ ਚੰਗੀ ਹੋ ਸਕਦੀ ਸੀ।
Did you like it? Did you find it exciting? Not too exciting, was it? I didn't think it was a good service, no.
Trump ਨੇ ਅਮਰੀਕਾ ਦੇ ਵਿੱਚ ਬਿਨਾਂ ਅਧਿਕਾਰ ਦੇ ਰਹਿ ਰਹੇ ਲੱਖਾਂ ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕਰਨ ਦਾ ਫੈਸਲਾ ਕੀਤਾ ਹੈ।